ਫਗਵਾੜਾ ਦੀ ਸਿਆਸਤ ਵਿੱਚ ਉਸ ਸਮੇਂ ਵੱਡਾ ਫੇਰ ਬਦਲ ਹੋਇਆ ਜਦੋਂ ਕਾਂਗਰਸ ਦੇ ਵੱਡੇ ਨੇਤਾ ਕੌਂਸਲਰ ਆਮਪਾਲ ਉਪਾਲ ਮਨੀਸ਼ ਪਰਵਾਕਰ ਅਤੇ ਪਦਮਦੇਵ ਸੁਦੀਨ ਨਿਕਾ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਆਪ ਪਾਰਟੀ ਵਿੱਚ ਸ਼ਾਮਲ ਹੋ ਗਏ। ਇਹਨਾਂ ਤੋਂ ਇਲਾਵਾ ਪਵਨ ਸ਼ਰਮਾ, ਪੱਪੀ, ਰਾਜਨ ਸ਼ਰਮਾ, ਅਸ਼ੋਕ ਭਰਾਸ਼ਾ ਸਮੇਤ ਹੋਰ <div> ਨੇਤਾ ਆਪ ਵਿੱਚ ਸ਼ਾਮਲ ਹੋ ਗਏ। ਇਹਨਾਂ ਤਿੰਨਾਂ ਨੇਤਾਵਾਂ ਨੂੰ ਹਲਕਾ ਹਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਛੱਬੇਵਾਲ ਨੇ ਫਗਵਾੜਾ ਵਿਖੇ ਆ ਕੇ ਖੁਦ ਸ਼ਾਮਲ ਕੀਤਾ। ਇਸ ਦੌਰਾਨ ਉਹਨਾਂ ਨਾਲ ਹਲਕਾ ਇੰਚਾਰਜ ਸਰਦਾਰ ਜੁਗਿੰਦਰ ਸਿੰਘ ਮਾਨ ਅਤੇ ਹਰਜੀ ਮਾਨ ਵੀ ਮੌਜੂਦ ਸਨ ਜਿਨ੍ਹਾਂ ਨੇ ਉਕਤਨਯਤਾਮਾ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਸਵਾਗਤ ਕੀਤਾ ਇੱਥੇ ਦੱਸ ਦਈਏ ਕਿ ਇਹਨਾਂ ਤਿੰਨਾਂ ਨੇਤਾਵਾਂ ਵਿੱਚੋਂ ਹੀ ਫਗਵਾੜਾ ਵਾਸੀਆਂ ਨੂੰ ਮੇਅਰ ਮਿਲੇਗਾ ਇਸ ਦੇ ਨਾਲ ਹੀ ਜੋ ਕਾਂਗਰਸ ਦੀ ਮੇਅਰ ਬਣਾਉਣ ਦੀ ਆਸ ਸੀ ਉਹ ਵੀ ਟੈ ਟੇਰੀ ਹੁੰਦੀ ਪਈ ਦਿਖਾਈ ਦੇ ਰਹੀ ਹੈ ਫਗਵਾੜਾ ਦੇ ਵਿੱਚ ਕਾਉਂਸਲਰ ਜਿਹੜਾ ਸੋਹ ਚੱਕ ਸਮਾਗਮ ਹੋਇਆ ਸੀਗਾ ਉਸੇ ਹੀ ਦਿਨ ਜਿਹੜੇ ਆ ਮੇਅਰ ਦੀ ਚੋਣ ਹੋਣੀ ਸੀ ਸੀਨੀਅਰ ਡਿਪਟੀ ਮੇਅਰ ਦੀ ਚੋਣ ਹੋਣੀ ਸੀ ਤੇ ਡਿਪਟੀ ਮੇਅਰ ਦੀ ਜਿਹੜੀ ਚੋਣ ਹੋਣੀ ਸੀ ਪਰ ਕੁਝ ਕਾਰਨਾਂ ਕਰਕੇ ਹੰਗਾਮੇ ਹੋਣ ਕਾਰਨ ਜਿਹੜੇ ਇਹ ਚੋਣ ਮੁltਵੀ ਕਰ ਦਿੱਤੀ ਗਈ ਸੀ ਕਾਂਗਰਸ ਦਾ ਸਪਸ਼ਟ ਬਹੁਮਤ ਹੋਣ ਦੇ ਕਾਰਨ ਉੱਥੇ ਜਿਹੜਾ ਆ ਦੇਖਿਆ ਜਾ ਰਿਹਾ ਸੀਗਾ ਕਿ ਕਾਂਗਰਸ ਉੱਥੇ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋਏਗੀ ਲੇਕਿਨ ਹੁਣ ਤਸਵੀਰਾਂ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆ ਰਹੀਆਂ ਆ ਜਿੱਥੇ ਲੱਗ ਰਿਹਾ ਹੈ ਕਿ ਕਾਂਗਰਸ ਦਾ ਮੇਰ ਬਣਾਉਣ ਦਾ ਸੁਪਨਾ ਜਿਹੜਾ ਆ ਉਹ ਅੱਧਾ ਅਧੂਰਾ ਰਹਿ ਜਾਏਗਾ ਕਿਉਂਕਿ ਅੱਜ ਜਿਹੜਾ ਆ ਵੱਡਾ ਝਟਕਾ ਆਮ ਆਦਮੀ ਪਾਰਟੀ ਨੇ ਫਗਵਾੜਾ ਦੇ ਵਿੱਚ ਕਾਂਗਰਸ ਨੂੰ ਦਿੱਤਾ ਹੈ ਜਿੱਥੇ ਮੌਜੂਦਾ ਕੌਂਸਲਰ ਜਿਹੜੇ ਆ ਤਿੰਨ ਕੌਂਸਲਰ ਜਿਹੜੇ ਆ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਜਿਨ੍ਹਾਂ ਨੂੰ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਹੋਣਾ ਬੋਲੋ ਜਿਹੜਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਲਓ ਤੁਹਾਡੇ ਨਾਲ ਤਸਵੀਰਾਂ ਉਹ ਸਾਂਝੀਆਂ ਕਰਦੇ ਆ ਕਿਹੜੇ ਕਿਹੜੇ ਕੌਂਸਲਰ ਜਿਹੜੇ ਸ਼ਾਮਲ ਹੋਏ ਆ ਕੀ ਕੁਛ ਹੋਣਾ ਤੇ ਕੀ ਕੁਛ ਕਹਿਣਾ ਹੈ ਡਾਕਟਰ ਰਾਜਕੁਮ ਲੋਕ ਸਭਾ ਖੁਸ਼ਿਆਰਪੁਰ ਤੋਂ ਵੱਲੇ ਜੀ ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾ ਜੁੜੇ ਹੋਏ ਸੀ ਜਤੀਪੁਰਖੀ ਲੇਕਿਨ ਕਾਂਗਰਸ ਦੀ ਕੋਸ਼ਿਸ਼ ਗਲਤ ਵਿੱਚ ਬੰਦੇ ਹੋਣ ਕਰਕੇ ਜਿਹੜੀ ਸਾਡੀ ਕੀ ਉਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ ਤੇ ਸਾਨੂੰ ਆਮ ਆਦਮੀ ਪਾਰਟੀ ਦੀ ਜੀ ਜੋ ਨਿੰਦੀਆਂ ਮਾ ਬਹੁਤ ਵਧੀਆ ਲੱਗੀਆਂ ਤੇ ਆਨ ਵਾਲਾ ਜਿਹੜਾ ਸਮਾ ਮਾ ਉਹ ਵੀ ਆਮ ਆਦਮੀ ਪਾਰਟੀ ਲਈ ਆਮ ਕਰ ਕਰ ਲੈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ ਜੇ ਅਸੀਂ ਤਦ ਹੀ ਇਹ ਐਡਾਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ ਸਾਂ ਤਈਏ ਤਾਂ ਜਾਂ ਜੋ ਜੁੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੀ ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈਦੀ ਆ ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਔਰ ਡਿਵੈਲਪਮੈਂਟ ਕਰ ਸਕੀਏ ਕਾਂਗਰਸ ਨਹੀਂ ਦੇਖੋ ਹੁਣ ਇਹ ਡਾਕਟਰ ਸਾਹਿਬ ਜਾਂ ਇਹਨਾਂ ਦੇ ਹਾਈ ਕਮਾਂਡ ਜੋ ਵੀ ਆ ਉਹ ਗੱਲਬਾਤ ਕੀਤੀ ਆ ਉਹ ਜੋ ਆ ਸਾਡੇ ਫਾਇਦੇ ਲਈ ਜੋ ਵੀ ਵਧੀਆ ਹੋਊਗਾ। ਯਾਨੀ ਕਿ ਆ ਸਹੀ ਆ ਆ ਸਹੀ ਆ। ਦੇ ਨਾਲ ਆ। ਬਿਲਕੁਲ ਉਹ ਪਾਰਟੀ ਦੀ ਡਿਵੈਲਪਮੈਂਟ ਦੇ ਅਸੀਂ ਕੰਮ ਕਰਾਂਗੇ। ਕੱਲ ਨੂੰ ਪਾਰਟੀ ਦਾ ਹੋਰ ਵਾਅਦਾ ਹੋਵੇ। ਅਸੀਂ ਹੋਰ ਵੀ ਨਾਲ ਆਪਣੇ ਜਿਹੜੇ ਹੈਗੇ ਆ ਐਮਸੀ ਹੋਰ ਵੀ ਮਲਾਵਾਂਗੇ। ਆਪਣੀ ਗਿਣਤੀ ਹੋਰ ਵਧਾਵਾਂਗੇ। ਸਭ ਤੋਂ ਪਹਿਲਾਂ ਸਹਾਉਦਾ ਜਗENDER Singh ਬਾਨੀ ਦਾ ਸਾਡੀ ਜੀ ਦਾ ਜੀ ਦਾ ਬਹੁਤ ਧੰਨਵਾਦ ਕਰਦਾ ਆ ਉਹਨਾਂ ਨੇ। ਸਾਡੀ ਪਾਰਟੀ ਸ਼ਾਮ ਨੂੰ ਰਾਇਆ ਸਾਨੂੰ ਪਾਰਟੀ ਦੀ ਸੇਵਾ ਕਰਨਾ ਪਤਾ ਸੀ ਤੇਥੋਂ ਪਤਾ ਸੀ ਕੋਈ ਲੋਕਾਂ ਨੂੰ ਪਾਰਟੀ ਦੇ ਲਈ ਬੜੀ ਜੀ ਸੇਵਾ ਕੀਤੀ ਹੈ ਇਹ ਇੰਦਰੀ ਨਵਾਈਆ ਜਈ ਵਾਰ ਚ ਦੁਆਏਗਾ ਬਾਅਦ ਕੋਸ਼ੁਕਾਰ ਨਾ ਕਰਕੇ ਸਾਨੂੰ ਅੱਜ ਆਮ ਆਦਮੀ ਪਾਰਟੀ ਜੋ ਹੈ ਨਾ ਲੱਭਿਆ ਪਿਛਲੇ 5 ਸਾਲ ਦਾ ਕੋਈ ਇਲੈਕਸ਼ਨ ਨਹੀਂ ਹੋਇਆ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ ਸੀ ਉਹਨਾਂ ਸੀ ਕੌਂਸਲਰ ਜਿੱਤ ਕੇ ਆਏ ਹਨ ਦੋ ਖੇਤਾਂ ਦੇ ਵਿੱਚ ਗਗਵਾੜੀਆਂ ਦੇ ਵਿੱਚ ਇਹ ਸਾਰਾ ਕੁਝ ਨਜ਼ਰ ਦੇਖਦੇ ਭਾਈ ਆਪਾਂ ਆਪਣੇ ਕੰਮ ਕਰਵਾ ਲਿਆ ਤੇ ਆਪਾਂ ਆ ਆਮ ਆਦਮੀ ਪਾਰਟੀ ਸਾਹਿਬ ਕੋਲ ਆਇਆ ਹੋਏ ਆ ਪਰ ਜਨਰਲ ਅਸ਼ੀਰਵਾਦ ਲੈ ਕੇ ਅਸੀਂ ਸ਼ਹਿਰ ਦਾ ਵਿਕਾਸ ਪੂਰੇ ਜੋਰ ਸੋ ਨਾਲ ਅਸੀਂ ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਆ ਅਸੀਂ ਇਹ ਚਾਹੁੰਦੇ ਆਂ ਵੀ ਪੰਜਾਬ ਪਗਵਾੜੀ ਡਿਵੈਲਪਮੈਂਟ ਜਿਹੜੀ ਜਿਆ ਬਹੁਤ ਵਧੀਆ ਹੋਵੇ ਸਾਨੂੰ ਪੂਰੀ ਆਸ ਇਹਨਾਂ ਤੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ ਭਗਵਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ ਸਾਡੇ ਡਾਕਟਰ ਰਾਜਕੁਮਾਰ ਚੱਪੇਵਾਲ ਜੀ ਇਹਨਾਂ ਦੇ ਸਾਨੂੰ ਬੜਾ ਮਾਣ ਆ ਤੇ ਜਿਹੜਾ ਕੀ ਫਗਵਾੜੇ ਦਾ ਵਧੀਆ ਮੇਰ ਬਣਾਉਗੇ ਜਿਹੜਾ ਇਹਨਾਂ ਦਾ ਹਾਈ ਕਮਾਂਡ ਵਾਲੋਂ ਹੁਕਮ ਆਵੇ ਅਸੀਂ ਉਹ ਮੰਨਾਂਗੇ ਤੇ ਅਸੀਂ ਚਾਹੁੰਦੇ ਆ ਕਿ ਫਗਵਾੜੇ ਡਿਵੈਲਪਮੈਂਟ ਪਰ ਫਗਵਾੜੇ ਦਾ ਵਿਕਾਸ ਵਧੀਆ। ਯਕੀ ਕਹਿਣਾ ਚਾਹੂੰਗਾ ਅੱਜ ਦੇ ਦਿਨ ਤੇ। ਅ ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਹੁਤ ਹੀ ਪੁਰਾਣੇ ਸਾਥੀ ਕਾਂਗਰਸ ਪਾਰਟੀ ਤੋਂ ਸਾਡੇ ਕੌਂਸਲਰ ਸਹਿਬਾਨ ਤੇ ਸੀਨੀਅਰ ਲੀਡਰਸ਼ਿਪ ਅੱਜ ਸਾਨੂੰ ਉਹ ਜੁਆਇਨ ਉਹਨਾਂ ਨੇ ਕੀਤਾ ਹੈ ਸ਼ਾਮਿਲ ਹੋਏ ਆ ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ ਕਾਂਗਰਸ ਦੇ ਵਿੱਚ ਬੱਦ ਬਖ ਬਖ ਅਹੁਦਿਆਂ ਤੇ ਕੰਮ ਕੀਤਾ ਅੱਜ ਉਹਨਾਂ ਦੇ ਹੀ ਰਹਿਨਮਾਈ ਹੇਠ ਸਾਡੀ ਜਿੰਨੇ ਵੀ ਜੰਗ ਲੀਡਰਸ਼ਿਪ ਹੈ ਸਾਡੇ ਪਦਮ ਸੁਧੀਰ ਨੇਕਾ ਜੀ ਸਾਡੇ ਕੌਂਸਲਰ ਸਹਿਬਾਨ ਔਰ ਸਾਡੇ ਮਨੀਸ਼ ਪ੍ਰਭਾਕਰ ਜੀ ਸਾਡੇ ਕਾਉਂਸਲਰ ਸਹਿਬਾਨ ਰਾਮਪਾਲ ਉਪਲ ਜੀ ਸਾਡੇ ਕਾਉਂਸਲਰ ਸਹਿਬਾਨ ਰਾਜਨ ਸ਼ਰਮਾ ਜੀ ਅਰਜਨ ਜੀ ਕਰਨ ਜੀ ਔਰ ਸਾਡੇ ਤਮਾਮ ਸਾਥੀ ਤੇਲਾ ਸ਼ਰਮਾ ਜੀ ਸੋ ਤਮਾਮ ਸਾਥੀ ਅੱਜ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਸ਼ਾਮਲ ਹੋਏ ਆ ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪੰਜਾਬ ਦੇ ਪ੍ਰਧਾਨ ਮਨ ਅਰੋੜਾ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੂੰ ਜਿਵੇਂ ਆਗਦਾ ਤੇ ਉਹਨਾਂ ਨੂੰ ਕਰੋਸਾ ਦਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਜਿਹੜਾ ਉਹ ਵਰਕਰ ਨਾਲ ਰੱਖਿਆ ਜਾਏਗਾ ਔਰ ਖਾਸ ਤੌਰ ਤੇ ਸਾਥੀਆਂ ਦੇ ਸ਼ਾਮਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਅੱਜ ਇਹ ਸਾਥੀ ਸਾਡੇ ਸ਼ਾਮਲ ਹੋਏ ਨੇ ਔਰ ਮੈਂ ਆਪਣੇ ਵੱਡੇ ਵੀ ਸਰਦਾਰ ਜਗਿੰਦਰ ਸਿੰਘ ਮਾਨ ਜੀ ਐਕਸ ਕੈਬਨਿਟ ਮਿਨਿਸਟਰ ਪੰਜਾਬ ਔਰ ਰਾਜੂ ਜੀ ਔਰ ਦਲਜੀਤ ਰਾਜੂ ਜੀ ਔਰ ਹਰਜੀਮਾਨ ਜੀ ਉਹ ਵੀ ਸਾਡੇ ਜਸਪਾਲ ਜੀ ਸਰਦਾਰ ਜਸਪਾਲ ਸਿੰਘ ਜੀ ਉਹ ਵੀ ਸਾਡੇ ਚ ਚੇਤੇ ਤੌਰ ਤੇ ਮੌਜੂਦ ਨੇ ਸੋ ਮੈਂ ਆਪਣੇ ਸਾਥੀਆਂ ਨੂੰ ਭਰੋਸਾ ਦਿਵਾਉਣਾ ਹੈ ਕਿ ਉਹਨਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਕੰਮ ਕਰਦੇ ਰਹੇ ਆ ਤੇ ਅੱਜ ਵੀ ਉਹ ਸਾਡੇ ਜਿਹੜੀ ਉਹ ਸਾਡੇ ਚ ਤਾਕਤ ਬਣ ਕੇ ਆਏ ਨੇ ਔਰ ਸਾਡੀ ਪਾਰਟੀ ਨੂੰ ਬਹੁਤ ਵੱਡਾ ਉਹਨਾਂ ਦੇ ਆਉਣ ਦੇ ਨਾਲ ਵੱਲ ਮਿਲਿਆ ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ